ਓ ਭਰਾਵਾ, ਚੱਲ ਜੱਫੇ ਤਿੰਨ ਚਾਰ ਪਾ ਲੈਣੇ ਉਹਨੇ, ਦੂਜੇ ਨੇ ਵੀ। ਇੱਧਰੋਂ ਮੈਂ ਕਿਹਾ ਭਲਵਾਨ ਨੇ ਪਾਉਣੀਆਂ ਕਬੱਡੀਆਂ, ਇੱਧਰੋਂ ਮੈਂ ਕਿਹਾ ਇਹਨੇ।
ਉਹ ਸਾਨੂੰ ਤੇ ਭਰਾਵਾ ਰੋਟੋ ਰੇਡਰ ਨਹੀਂ ਹੈਗਾ। ਅਸੀਂ ਤੇ ਉਹਨੂੰ ਕਿੱਥੇ ਖਲੋਤਾ?
ਮੌਕੇ ਤੇ ਨਾ ਕਰ। ਸਾਡਾ 10,000 ਮਰ ਗਿਆ ਉਹ।
ਬੰਦੇ ਮੇਰੇ
ਉਹ ਆਂਹਦਾ ਮੈਂ ਤਾਂ ਘਰੋਂ ਨਹੀਂ ਆਇਆ।
ਸਾਡੇ ਤਾਂ ਉਹ ਮਾਰਿਆ।
ਸਾਰਾ ਹੱਥ ਰਗੜ ਕੇ
ਉਹ ਤਾਂ ਭੱਜ ਹਰਜੀਤ ਨਾਲ ਭੱਜਣ ਦਾ।
ਅਸੀਂ ਸਲਾਹ ਕੀਤੀ ਵੀ ਸਾਰੇ ਇੱਕ ਇੱਕ ਖਾ ਸਕਦੇ, ਇੱਕ ਤੋਂ ਤਿੰਨ ਨਹੀਂ ਖਾਣੇ।
ਜਿਹੜੀ ਹਰਜੀਤ ਵਾਲੀ ਦੋ ਉੱਥੋਂ ਦੇ ਖਾਂਦਾ ਹੀ ਖਾਂਦਾ ਜੋ ਮਰਜ਼ੀ। ਉੱਥੇ ਤਾਂ ਡਿੱਗਦਾ ਹੀ ਡਿੱਗਦਾ ਏ। ਸਾਰਾ ਟੱਚ।
ਨਹੀਂ, ਕੱਲ੍ਹ ਮੈਂ ਮੱਖੀ ਭੰਨ ਕੋ ਪਰਸੋਂ ਟੱਚ ਪੁੱਛਿਆ, ਕੱਲ੍ਹ ਪਹਿਲੀ ਗੋਡੀ ਮਾਰਤਾ ਹੈ। ਵੇਖਿਆ ਭੰਨ ਕੱਲ੍ਹ ਵੀ ਤੁਸੀਂ?
ਮੇਰਾ ਧਿਆਨ ਨਹੀਂ।
ਪਹਿਲੀ ਕੌਡੀ ਤੇਰੇ ਵਾਲਾ ਟੱਚ ਮਾਰਿਆ। ਪਰਸੋਂ ਤੂੰ ਅੱਧਾ ਦੱਸਿਆ, ਮੈਂ ਪੂਰਾ ਕਰਤਾ ਆਣ ਕੇ।
ਚਲੋ। ਗਰਾਊਂਡ 'ਚ ਐਕਸਰਸਾਈਜ਼ ਦੱਸ ਦੇਣਾ, ਉਹ ਕਰਿਆ ਕਰ, ਤੇਰੇ ਆਪੇ ਵੱਜੀ ਜਾਣੇ ਦੋਨੇ ਟੱਚ। ਤੇਜ਼ ਵੀਰ ਸੋਰ ਸਿੰਘਾ ਤੇਜ਼ ਆ। ਲਵਲੀ।
ਹਾਏ ਹਾਏ। ਕਹਿਰ। ਚੱਲ ਸਮਝ ਗਿਆ, 2 ਮਿੰਟ ਲਈ। ਕੋਈ ਗੱਲਬਾਤ ਦੱਸ ਫਿਰ 2 ਮਿੰਟ ਲਈ।
ਪਹਿਲਾਂ ਤਾਂ ਪਤਾ ਇਦਾਂ ਆ ਵੀ ਪਲੇਅਰ ਕਹਿੰਦੇ ਵੀ ਮਿਹਨਤ ਆਂਹਦੇ ਗੱਡੀ ਸਾਡੇ ਕੋਲ ਹੋਵੇ, ਗਰਾਊਂਡ 'ਚ ਨਾਂ ਸਾਡਾ ਬੋਲੇ, ਪਰ ਮਿਹਨਤ ਕੋਈ ਹੋਰ ਕਰ ਲੇ ਸਾਡੇ ਬੰਦੇ ਦੀ।
ਇਹ ਗੱਲ ਮਾੜੀ ਆ।
ਇਹ ਪਲੇਅਰਾਂ ਦੀ ਜਿਸ ਤਰ੍ਹਾਂ ਆਪਣੇ ਹੁਣ ਪੰਜਾਬ ਦੇ ਮੁੰਡੇ ਚਾਹੁੰਦੇ ਨਾ ਵੀ ਗੁੱਟ ਤੇ ਘੜੀ ਚੰਗੀ ਹੋਵੇ, ਗੱਡੀ ਚੰਗੀ ਹੋਵੇ, ਟਰੈਕਟਰ ਚੰਗਾ ਹੋਵੇ, ਡੈਕ ਲੱਗਾ ਹੋਵੇ, ਮੋਟਰਸਾਈਕਲ ਬੁਲਟ ਹੋਵੇ।
ਸਹੀ ਗੱਲ।
ਪਰ ਕੰਮ ਕਰਨ ਹੋਰ ਚੱਲ ਜੇ ਕੋਈ ਖੇਤ ਨੂੰ।
ਕਿ ਬਸ ਅਸੀਂ ਦਿਹਾੜੀ ਮਾਰੀਏ।
ਬਸ ਵੀ ਸ਼ਾਮਾਂ ਨੂੰ ਟੌਰ ਨਾਲ ਗੇੜੀ ਲਾ ਕੇ ਆਈਏ ਸ਼ਹਿਰ ਦੀ।
ਚੱਲਣ ਡਿਆ ਕੰਮ।
ਤੇ ਪਰ ਕੰਮ ਨੂੰ ਨਾ ਸਾਨੂੰ ਕੋਈ ਆਖੇ।
ਹਾਂ। ਕੰਮ
ਚੰਗੇ ਕੱਪੜੇ ਪਾਉਣ ਲਈ, ਚੰਗੇ ਗੱਡੀ ਲੈਣ ਲਈ, ਚੰਗੇ ਟਰੈਕਟਰ ਲੈਣ ਲਈ ਮਿਹਨਤ ਕਰਨੀ ਪੈਣੀ ਆ। ਕੰਮ ਕਰੋਗੇ ਤਾਂ ਕੰਮ ਤੋਂ ਪੈਸਾ ਬਣੂਗਾ। ਜੇ ਕੰਮ ਤੋਂ ਪੈਸਾ ਹੀ ਨਾ ਬਣਾਇਆ ਤੇ ਫਿਰ ਕਿੱਥੋਂ ਲਵਾਂਗੇ ਸਾਰਾ ਕੁਝ?
ਗੱਲ ਇਹ ਆ, ਜਿੱਥੇ ਮਰਜ਼ੀ ਭੱਜ ਲਓ, ਕੰਮ ਕਰਨਾ ਹੀ ਪੈਣਾ।
ਮਿਹਨਤ ਕਰਨੀ ਪੈਣੀ, ਮਿਹਨਤ ਪਹਿਲਾ ਦਰਜਾ ਮਿਹਨਤ ਦਾ। ਜੋ ਮਰਜ਼ੀ ਭੱਜੋ, ਜੋ ਮਰਜ਼ੀ ਕਰੋ, ਮਿਹਨਤ ਕਰਨੀ ਪੈਣੀ ਜੱਟਾ।
ਬੌਬੀ ਕਹਿੰਦਾ ਭਲਵਾਨ ਮੈਨੂੰ ਆਪਦੇ ਨਾਲ ਲੈ ਆਇਆ ਤੇ ਮੇਰੀ ਮਿਹਨਤ ਨਹੀਂ ਹੋਣ ਦਿੱਤੀ। ਆਂਹਦਾ, ਮੁੜ ਕੇ ਤੇ ਕਹਿਣਾ
ਇਹ ਤਾਂ ਹੁਣੇ ਚਾਹਣ ਤੇ ਹੁਣੇ ਕਰਵਾ ਦਈਏ ਦੋਵਾਂ ਦੀ।
ਆਹੋ, ਸਹੀ ਗੱਲ ਐ। ਵੇਖ ਲਾ ਹੁਣ।
ਮਿਹਨਤ ਦਾ ਕਿਹੜਾ ਪਤਾ ਲੱਗਦਾ ਐ। ਇੱਥੇ ਡੰਡ 200 200 ਮਰਾ ਦੇ, ਛਪਾੜਾ ਮਰਾ ਦੇ 200-400, ਮਿਹਨਤ ਹੋ ਜਾਣੀ ਐ। ਇੰਨੇ ਵਾਲੇ ਅੱਜ ਕੱਲ੍ਹ ਭਲਵਾਨ ਆ। ਇਹ ਕਿਤੇ ਕੁਸ਼ਤੀ ਵਾਲੇ ਵੀ 2000 ਲਾਉਣਾ।
ਉਹ ਕੌਲਾ ਪਾਊਗਾ। ਇਹਨਾਂ ਦੀ ਉਦੋਂ ਕਲਾਸ ਲੱਗ ਗਈ ਵਾ ਬਾਤ ਹੀ ਵਿੱਚ।
ਆਵੇ ਪਈ।
ਕਹਿੰਦਾ ਸਾਡੇ ਕੇ ਰਿਸ਼ਤੇ।
ਮਾੜੇ ਲੱਕ 'ਚ ਹੱਥ ਮਾਰ।
ਹੈਂ? ਆਪਾਂ ਇਕੱਠੇ ਤੁਰੇ ਆ ਮੋਟਰਸਾਈਕਲ ਤੇ ਟੱਕੇ। ਨਹੀਂ, ਓਦਾਂ ਕਿਤੇ ਉਹ ਟੱਕਣਾ ਕਿਤੇ ਘਰੇ।
ਘਰੇ ਆਪਣਾ ਮੁੰਡਾ ਯਾਰ ਬੇਲੀ, ਉਹਦੇ ਘਰੇ ਡੱਕ ਲਾਂਗੇ।
ਵੀਰੇ, ਆਪਣਾ ਪਿੰਡ ਕਿਹੜਾ ਵਾ?
ਦੇਖੀਂ ਬਈ।
ਹਾਂਜੀ।
ਇਹ ਵੀਰ ਕੋਚ ਆ ਜਿਮ ਦਾ।
ਅੱਛਾ, ਜਿਮ ਦਾ ਕੋਚ। ਹਾਂ। ਜਿਮ ਕਿੱਥੇ ਵੀਰ ਜੀ? ਮਾੜਾ ਉੱਚੀ ਗੱਲ ਆ।
New fitness Tarn Taran.
Tarn Taran.
ਜਾਨ ਹੀ ਨਿਕਲ ਜਾਂਦੀ ਐ।
ਹੁਣ ਬੜੀਆਂ ਦਰਦ ਕਰਦੀਆਂ। ਮੈਂ ਅੰਮ੍ਰਿਤਸਰ ਗਿਆ ਹਾਂ, ਬਾਬੇ ਸ਼ਹੀਦੀ ਦੇ ਸੇਵਾ ਕਰਦਾ, ਬੜੀਆਂ ਦਰਦ ਕਰਦੀਆਂ, ਜਿਆਦੀ ਮੰਦੀ ਹਾਲ ਕਰਦੀਆਂ। ਹੁਣ ਰੁਕਿਆ ਨਾ, ਹੁਣ ਪੇ ਮੱਠੀ ਮੱਠੀ ਜੇ ਮਾੜਾ ਜਿਹਾ
ਡਾਈਟ ਸਹੀ ਕਰ ਲਓ ਨਾ, ਸਹੀ ਹੈ।
ਡਾਈਟ ਹੁਣ ਕਰਦਾ ਨਹੀਂ।
ਨਹੀਂ ਆਏ ਆ। ਹੋਰ ਵੀਰ ਜੀ, ਕੀ ਹਾਲ ਜੀ? ਠੀਕ ਠਾਕ ਜੀ? ਚਲੋ ਵਧੀਆ ਚਾਹੀਦਾ। ਤੁਹਾਡਾ?
ਹਾਂਜੀ, ਆਪਾਂ ਨਾ ਆਪਣੇ ਟਰੀਟਮੈਂਟ ਬਾਰੇ ਬੁਲਾਉਣਾ ਸੀ।
ਹਾਂਜੀ।
ਆਪਣਾ ਕਿਡਨੀਆਂ ਦੀ ਪ੍ਰੋਬਲਮ ਕਰਕੇ ਇਲਾਜ ਚੱਲ ਰਿਹਾ ਨਾ।
ਹਾਂਜੀ।
ਤੇ ਉਹਦੇ ਮੁਤਾਬਕ ਆਪਾਂ ਸਾਰੀ ਟੀਮ ਤੋਂ ਅਖਵਾਉਣਾ ਸੀਗਾ ਵੀ ਆਪਣੀ ਹੈਲਪ ਹੋ ਸਕੇ ਵੱਧ ਤੋਂ ਵੱਧ।
ਹਾਂਜੀ, ਠੀਕ ਹੈ।
ਹਾਂਜੀ।
ਓਹੋ। ਵੀਰ ਹੁਣ ਜਾ ਰਹੇ ਆ।
ਵਿੱਚੋਂ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਇਹਨਾਂ ਬਾਡੀਆਂ ਸ਼ਿੰਗਾਰੀਆਂ, ਥਾਪੀਆਂ ਵੇਖਣ ਵਾਲੀਆਂ ਹੁੰਦੀਆਂ। ਮੈਚ ਫੇਰ ਸ਼ੁਰੂ ਹੋਣਾ ਜੇ ਗਰਾਊਂਡ ਕਲੀਅਰ ਹੋਵੇਗੀ।
ਉਹ ਭਰਾਵਾ, ਘਰੇ ਨਹੀਂ ਸਰਦਾ ਤੂੰ, ਮੈਂ ਖੇਡਣ ਆ ਗਿਆ ਵਾਂ।
ਸਲਮਾਨਾਂ ਦੀ ਕਹਿੰਦੇ ਘੜੀ ਲਾਤੀ ਗੱਭਰੂ ਨੇ।
ਹਲਾ ਭਰਾਵਾ, ਘਰੇ ਦਾ ਡੈਡੀ ਡਿੱਕਣ ਦਿਆ ਹੀ। ਕਿੱਥੇ ਆ? ਆ ਨਿਕਲ ਆਇਆ ਫਿਰ ਅੱਜ ਮਗਰ।
ਸਿੰਘ ਜੀ ਮੈਂ ਦੇਖਦਾ ਖੀਰਾਂ ਵਾਲੀਆ ਗੱਗੀ ਵੀ ਪੁੱਜਾ ਹੋਇਆ। ਮੈਚ ਕਾਹਦਾ ਅੱਜ ਦਾ ਕਹਿੰਦੇ ਅੰਬਰ ਵੀ ਪੱਧਰੀ ਵਾਲਾ ਦੇਖਦਾ, ਪੱਧਰੀ ਵਾਲਾ ਵੀ ਮੈਚ ਵੱਡੇ ਭਰਪੂਰ ਭਰਵਟਾਂ ਦਾ ਵੀ ਕਰਦਾ ਹੈ।
ਆਹ
ਕਹਿੰਦੇ ਜਿਹੜਾ ਇੰਗਲੈਂਡ ਦੀ ਧਰਤੀ ਤੇ ਗਿਆ ਤੇ ਦਿੱਤਾ ਹੈ ਨਵਾਂ ਮੋੜ ਕਬੱਡੀ ਨੂੰ। ਹੁਣ ਮੇਲਾ ਵੱਡਾ ਇਕੱਠ ਹੈ, ਵੱਡੇ ਮੱਲ ਆਏ ਐ, ਵਰਲਡ ਕਬੱਡੀ ਕੱਪ ਵਾਲੇ ਆਏ ਐ। ਆਹ ਸਾਹਮਣੇ ਇਧਰਲੇ ਪਾਸੇ ਆਪਾਂ ਤੱਕਾਂਗੇ Makhan Sandhu Makhi Kalan ਵਾਲਾ। ਇਹ ਕਹਿੰਦੇ ਘੋੜਿਆਂ ਦਾ ਜੇਤੂ ਹੈ, ਟਰੈਕਟਰਾਂ ਦਾ ਜੇਤੂ ਹੈ, ਜਿਹੜਾ ਪਾ ਕਬੱਡੀ ਤੇ ਖੇਡ ਮੈਦਾਨ ਦੇ ਵਿੱਚ ਭੱਜ ਹੈ।
ਪਖੜੇ ਬਹੁਤ ਜ਼ਿਆਦੇ ਆ।
ਲਓ ਵੀਰ ਰੇਪਾਲ ਨੂੰ ਵਾਧਾ ਹੋਇਆ, 4-4 ਨੇ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ ਤੇ ਨਾਲ ਕਦੇ ਕਬਲੀਆ ਡੇਰਾ ਬਾਬਾ ਨਾਨਕ ਵਾਲਾ ਆਓ ਬੱਬੇ ਬੂਹੇ ਦਾ ਜੀ ਨਰਾਈ ਵੀਰ ਤੇ ਪ੍ਰਬੰਧਕੀ ਗੱਲ ਕਰਦਾ ਹੋਇਆ।
ਇਹੋ ਜਾਣੀ ਟੀਮ ਫੇਰ। 2 ਦਿਨ ਹੋਣਾ ਮੇਲਾ, ਤੈਨੂੰ ਪਤਾ ਨਾ।
ਲਿਸ਼ਕ ਦੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨ੍ਹਾਂ ਵਾਲੇ ਭੇੜਾਂ ਵਿੱਚ ਤਾਕਤਾਂ ਨੇ ਗੁੱਝੀਆਂ, ਸਾਨ੍ਹਾਂ ਵਾਲੇ ਭੇੜਾਂ ਵਿੱਚ ਤਾਕਤਾਂ ਨੇ ਗੁੱਝੀਆਂ। ਟਾਵਰਾ ਜੇ ਮੱਖਣ ਨਾ ਫੜੇ ਗੱਲ ਤਾਂ ਬਣਦੀ ਐ, ਟਾਵਰਾ ਜੇ ਮੱਖਣ ਫੜੇ ਗੱਲ ਤਾਂ ਬਣਦੀ ਐ ਸੋਹਣਿਆ। ਲਓ ਸਾਹਮਣੇ ਕਰਦਾ ਹਾਂ ਡੱਕਣ ਦੀ ਗੱਲ, ਆਓ ਸਾਹਮਣੇ ਹੁਣ ਡੱਕ ਮਿਹਨਤ ਥੋੜ੍ਹੀ ਲਾਉਣੀ ਪੈਣੀ ਹੈ। ਵੇਰੇ ਵਾਲਾ ਕਹਿੰਦੇ ਰਸ਼ ਕਰਦਾ, ਪਰ ਮੱਖਣ ਸੰਧੂ ਲਗਾਤਾਰ ਕਬੱਡੀਆਂ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਨਾਨ ਸਟਾਪ। ਉਧਰਲੇ ਪਾਸੇ ਜਿਹੜੇ ਜਾਫੀ ਨੇ ਜੱਫਾ ਲਾਇਆ ਜੀ, ਉਹਨਾਂ ਦੇ ਕੋਚ ਸਾਹਿਬਾਨ ਸਾਡੇ NRI ਭਰਾਵਾਂ ਵੱਲੋਂ ਮਾਇਆ ਜਿਹੜਾ ਮਾਨ ਸਨਮਾਨ ਹੈ, ਜਰਮਨ ਵਾਲੇ ਵੀਰਾਂ ਵੱਲੋਂ ਲੈ ਜਾਣਾ। ਇਧਰਲੇ ਪਾਸੇ ਮੱਖਣ, ਮੱਖਣ।
ਨਹੀਂ ਕਹਿਣਾ, ਤਗੜਾ ਹੋ ਕੇ ਪਾ ਕਬੱਡੀਆਂ। ਇਹ ਮਹਾਂਪੁਰਖਾਂ ਨੇ ਗਰਾਊਂਡ ਤਿਆਰ ਕੀਤੀ ਹੋਈ ਹੈ। ਕੋਈ ਗੱਲ ਨਹੀਂ, ਪਤਾ ਗੁਰੂ ਗੋਬਿੰਦ ਸਿੰਘ ਦਾ ਹੱਥ ਤੇਰੇ ਸਿਰ ਤੇ ਹੈ ਸੰਧੂਆ, ਕੋਈ ਗੱਲ ਨਹੀਂ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਇਹੋ ਜਿਹੇ ਭਖੜੇ ਭੁਖੜੇ ਦਾ ਕੀ, ਤਲਵਾਰਾਂ ਦੀਆਂ ਨੋਕਾਂ ਵੀ ਕੁਝ ਨਹੀਂ ਵਿਗਾੜ ਸਕਦੇ।
ਉਧਰਲੇ ਪਾਸੇ ਜੋ
ਵਿਸ਼ਾਲ ਕੈਰੋਂ ਵਾਲਾ, ਮੁੰਡੇ ਦੀ ਉਮਰ ਛੋਟੀ ਹੈ, ਮੱਲਾਂ ਵੱਡੀਆਂ ਮਾਰਦਾ ਹੈ, ਵੱਡੇ ਵੱਡੇ।
ਸਿੱਧੂ ਸਾਹਿਬ, Makhan Makhi ਦੀਆਂ ਤਿੰਨ ਕਬੱਡੀਆਂ 2000 ਦੀਆਂ ਜੋਬਨ ਕੈਨੇਡਾ, ਰਵੀ ਕੈਨੇਡਾ, ਸਿਕੰਦਰ ਕੈਨੇਡਾ ਤੇ ਹਸਨ ਆਸਟ੍ਰੇਲੀਆ ਵੱਲੋਂ ਹੈ। ਆਓ ਸਾਹਮਣੇ ਇਧਰਲੇ ਪਾਸੇ ਵੱਡੇ ਐਲਾਨ 2000 ਦੇ ਹੈ। ਤਿੰਨ ਕਬੱਡੀਆਂ, ਜੀਤ ਗੱਗੋਬੋਹੇ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ।
ਮੈਂ ਇੱਕ ਬੇਨਤੀ ਕਰਦਾ, ਵਾਰਸ ਮੱਖਣ ਸੰਧੂ ਓਨਾ ਵਧੀਆ ਇਨਸਾਨ ਵੀ ਹੈ। ਆ ਖੜਾ ਗੁਰਿੰਦਰ ਸੁੱਗਾ। ਬਾਈ, ਮੈਂ ਇੱਕ ਬੇਨਤੀ ਕਰਦਾ, ਅਸੀਂ ਕਿੰਨੇ ਲੰਗਰ ਲਾਉਣੇ ਆ ਸੜਕਾਂ ਦੇ ਉੱਪਰ, ਕਿੰਨੇ ਅਸੀਂ ਦਾਨ ਪੁੰਨ ਕਰਦੇ ਆ, ਪਰ ਮੈਂ ਧੰਨਵਾਦ ਕਰਦਾ ਕੀਪੇ ਟਾਂਡੇ ਭਰਾ ਦਾ, ਧੰਨਵਾਦ ਕਰਦਾ ਮੱਖਣ ਸੰਧੂ ਦਾ। ਕਿਡਨੀਆਂ ਫੇਲ ਹੋ ਚੁੱਕੀਆਂ। ਕੀਪਾ ਟਾਂਡਾ ਇੱਕ ਮਹਾਨ ਪ੍ਰਮੋਟਰ ਹੈ, ਜਿਹਦੀ ਯਾਰੀ ਮੱਖਣ ਸੰਧੂ ਦੇ ਨਾਲ ਹੈ। ਆ ਗੁਰਿੰਦਰ ਭਰਾ ਦੀਆਂ ਕਿਡਨੀਆਂ ਵਾਸਤੇ 25,000 ਦਾ ਯੋਗਦਾਨ ਪਾਇਆ। ਇੱਕ ਜੈਕਾਰਾ ਕੀਪੇ ਟਾਂਡੇ ਦੀ ਚੜ੍ਹਦੀ ਕਲਾ ਤੇ ਮੱਖਣ ਸੰਧੂ ਦੀ ਚੜ੍ਹਦੀ ਕਲਾ ਵਾਸਤੇ ਛੱਡਣਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੂੰ ਇੱਕ ਦਰਵੇਸ਼ ਹੈ, ਕਿਉਂਕਿ ਸਾਰੇ ਵੀਰਾਂ ਨੂੰ ਬੇਨਤੀ ਹੈ, ਆ ਗੁਰਿੰਦਰ ਵੀਰ ਨੇ ਇੱਕ ਗੇੜਾ ਲਾਉਣਾ ਹੈ, ਜਿੰਨੀ ਜੋਗੇ ਦਾ ਮਾਣ ਸਨਮਾਨ ਕਰਿਓ। 5 ਕੁ ਲੱਖ ਦਾ ਜਿਹੜਾ ਖਰਚਾ ਹੈ, ਇਹਦੀਆਂ ਕਿਡਨੀਆਂ ਚੇਂਜ ਹੋਣੀਆਂ, ਦੋਨੋਂ ਕਿਡਨੀਆਂ ਖਰਾਬ ਹੋ ਗਈਆਂ। ਇਸ ਭਰਾ ਦੇ ਮਾਣ ਸਨਮਾਨ ਆਪਾਂ ਜ਼ਰੂਰ ਕਰਨਾ ਹੈ। ਭਾਈ ਲੱਦੇ ਦੀ ਟੀਮ ਵੱਲੋਂ ਹੈ। ਬਹੁਤ ਬਹੁਤ ਧੰਨਵਾਦ ਆ ਪ੍ਰੀਤ ਤੁਹਾਡੇ ਦੇ ਸੱਜਣਾ, ਜਿੰਨੀ ਤੈਨੂੰ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ, ਓਨੀ ਭੁਗਤਣੀ ਪੈਣੀ ਹੈ। ਜ਼ਰੂਰ ਮਾਣ ਸਨਮਾਨ ਕਰਿਓ ਜਿੰਨੀ ਜੋਗੇ ਹੋ। ਇਹ ਤੋਂ ਦਾਨ ਵੱਡਾ ਕੋਈ ਨਹੀਂ। ਭਰਾ ਲਾਈਵ ਤੱਕਦਾ ਤੇ ਮੁਬਾਰਕਬਾਦ ਦਿੰਦਾ ਪ੍ਰਬੰਧਕੀ ਕਮੇਟੀ ਨੂੰ। ਆਓ ਸਿਰੇ ਦੀ ਟੱਕਰ ਹੈ, ਹੌਲ ਬੈਠਾ ਦਲਜੀਤ ਸੰਧੂ।
5100 ਦੀ ਪਹਿਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ। 5100 ਦੀ ਪਹਿਲੀ ਟਾਵਰਾ।
ਸਾਹਿਬ ਵਰਗਾ ਤੇਰੀ ਕਮੇਟੀ ਨੂੰ ਵੀ ਵੱਡੀ ਸੇਵਾ।
ਸੁੱਗਾ ਸਾਹਿਬ, ਵੀਰ ਕੈਨੇਡਾ ਵਾਲੇ।
ਪੁਆਇੰਟ ਕਹਿੰਦੇ
ਪਿਆਰ ਹੈ। ਲਓ 5100 ਦੀ ਇਹ ਕੈਨੇਡਾ ਵਾਲੇ, ਇਹ ਆਸਟ੍ਰੇਲੀਆ ਵਾਲੇ ਭਰਾ ਜੋਬਨ ਹੋਣੀ, ਰਵੀ ਹੋਣੀ, ਸਿਕੰਦਰ ਹੋਣੀ ਤੇ ਹਸਨ ਹੋਣੀ ਲਾਈਵ ਵੱਡੀਆਂ ਸਕਰੀਨਾਂ ਲਾ ਕੇ ਬੈਠੇ ਐ। ਕਹਿੰਦੇ ਵੀ 5100 ਦੇਣਾ ਆਪਾਂ ਮੱਖਣ ਸੰਧੂ ਮੱਖੀ ਕਲਾਂ ਵਾਲੇ ਨੂੰ।
ਆਓ ਮੇਰਾ ਖਿਆਲ ਦਾ ਸਾਥ ਨਾਲ ਨਗਰ ਪਿਆਰ ਕਰਦਾ ਸਰਦਾਰਪੁਰੀਆ ਸੰਦੀਪ, ਆਓ ਸਾਡਾ ਛੋਟਾ ਵੀਰ ਹੈ।
ਪਰ ਮੱਖਣ ਇਧਰਲੇ ਪਾਸੇ ਆਹ ਟੱਕਰ ਹੁਣ ਕਸੂਤੀ ਪੈ ਗਈ ਹੈ, ਹੁਣ ਪੰਗਾ ਕਸੂਤਾ ਪੈ ਗਿਆ, ਹੁਣ ਪੈ ਗਈਆਂ ਸੰਧੂਆਂ ਵਾਲੀਆਂ ਜੱਫੀਆਂ। ਤੇ ਪਰ ਮੱਖਣ ਤਜਰਬੇਕਾਰ। ਕਵਲੀ ਉੱਠ ਜਾ ਜਾਣਾ।
ਦੇਖੀ ਯਾਰ, ਦੇਖੀ ਦੇਖੀ, ਥੋੜੀ ਸੱਟ ਮਹਿਸੂਸ ਕਰਦਾ ਹੈ।
ਉੱਠ ਸੋਹਣਿਆ ਕਵਲੀ।
ਗੱਲ ਭਾਜੀ, ਕੀ ਹਾਲ ਜੇ?
ਤੇ ਨਾਲ ਸਾਡਾ ਕਹਿੰਦੇ ਸਰਦਾਰ ਕੈਨੇਡਾ ਜਗਰੂਪ ਭੰਗੂ ਮੀਰਾ ਕੋਟੀਆ ਨੇ ਵੱਡਾ ਯੋਗਦਾਨ ਦਿੱਤਾ ਹੈ।
ਠੀਕ ਠਾਕ ਜੇ? ਭਲਵਾਨ ਮਾਲਕ ਚਾ ਮਾਲਕ ਵਾਲਾ।
ਤੇ ਭਰਾਵਾਂ ਨੇ ਜਰਮਨ ਵਾਲੇ ਵੀਰ ਨੇ, ਉਹ ਵੀਰ ਕਿਸੇ ਨੂੰ ਭੇਜ ਕੇ ਜ਼ਰੂਰ ਮਾਇਆ ਲੈ ਲਵੀਂ ਆਪਣੀ, ਕਿਉਂਕਿ ਬਾਅਦ ਦੇ ਵਿੱਚ ਫਿਰ ਕਈ ਪਲੇਅਰ ਕਹਿੰਦੇ ਵੀ ਸਾਡੀ ਮਾਇਆ ਨਹੀਂ ਮਿਲੀ। ਆਹ ਵੀਰ ਖੜੇ ਆ ਮੱਖਣ ਸੰਧੂ, ਇਧਰਲੇ ਪਾਸੇ ਗੁਰਦੀਪ ਇਟਲੀ ਵਾਲਾ ਵੀਰ। ਆਹ ਕਹਿੰਦਾ ਵੀ 1-1 ਹਜ਼ਾਰ।
ਆਓ 1-1 ਹਜ਼ਾਰ ਦੀ ਰੇਡ ਹੈ ਸਿਰੇ ਦੀ। ਇਹ ਮੈਚ ਕਾਹਦਾ? ਇਹ ਤਾਂ ਮੈਨੂੰ ਲੱਗਦਾ ਵੀ ਹਿੰਦ ਪਾਕ ਦੀ ਜੰਗ ਵਰਗਾ ਮੈਚ ਹੈ। ਮੈਚ ਕਹਿੰਦੇ ਹਿੰਦ ਪਾਕ ਦੀ ਜੰਗ ਵਰਗਾ ਹੈ, ਟੱਕਰ ਸਿਰੇ ਦੀ ਹੈ। ਮੱਖਣ ਸੰਧੂ ਕਹਿੰਦੇ ਮੱਖੀ ਕਲਾਂ ਵਾਲਾ, ਪਰ ਆ ਤੱਕ ਦੇ ਖੇਡ ਮੈਦਾਨ ਦੇ ਵਿੱਚ ਆਹ ਮਨੀਲਾ ਪਿੰਡ ਵਾਲਾ ਸਾਹਿਬ, ਦੂਜੀ ਸਾਈਡ ਤੇ ਕੀਪੇ ਟਾਂਡੇ ਦਾ ਯਾਰ ਹੈ, ਉਹਦਾ ਪਿਆਰ ਨੀਟੂ ਕੰਗ ਦੇ ਨਾਲ ਹੈ।
ਫਰੀਦ ਦਾ ਜੱਕੇ ਮਾਰ ਮਾਰ ਕੇ ਲਾਇਆ।
ਮਿਆਰ ਕੱਢ ਕੇ ਖੜਿਆ ਨਾ, ਤੁਹਾਡਾ ਰਹਿਣਾ ਕੁਛ ਨਹੀਂ, ਇਹਦਾ ਜਾਣਾ ਕੁਛ ਨਹੀਂ, ਇਹਨੂੰ ਵਾਹਿਗੁਰੂ ਨੇ ਫੇਰ ਦੇ ਦੇਣਾ।
ਕਰਦੇ ਥਾਪੀ ਫਿਰ ਓਏ। ਆਏ ਓਏ ਓਏ, ਆ ਜਾ ਭਰਾਵਾ। ਠੀਕ ਆ।
ਇੱਥੇ ਤੇਰੇ ਕੰਨੀ ਵਾਲਾ, ਇੱਥੇ ਤੇਰੇ ਦੋ ਵਾਲਾ, ਜੇ ਏਦਾਂ ਮਾਰੇਗਾ ਤਾਂ ਫੜਾ ਫੜਾ ਨਾ ਪੜਾਕ ਕਰ ਆ ਨਾਲੇ ਧੱਕ ਦੇਣਾ।
ਉਹ ਮੈਂ ਗਿਆ ਭਲਵਾਨ ਤੇ ਭਲਵਾਨ ਬਹੁਤ ਇਦਾਂ ਹੀ ਰਿਹਾ ਜਿੱਦਾਂ ਮੈਂ
ਹੁਣ ਉਹ ਭਲਵਾਨ ਮੇਰੇ ਆਇਆ ਉਹ ਉੱਥੋਂ ਦੋ ਤੋਂ, ਜਦੋਂ ਉਹ ਕੁੜੀ 55 ਵਾਲੀ ਪਈ, ਉਹ ਮੇਰੇ ਆਇਆ ਥੱਲੇ ਇੱਥੇ ਪ੍ਰੈਸ ਤੇ। ਹੁਣ ਮੈਂ ਕਮਲਾ ਥੋੜੀ ਆ ਵੀ ਮੈਂ ਇੱਥੇ ਆ ਤੇ ਮੈਂ ਐਨੂੰ ਪ੍ਰੈਸ ਮਾਰੂੰਗਾ।
ਤੁਸੀਂ ਗਏ ਨੂੰ
ਪ੍ਰੈਸ ਹੀ ਮੈਂ ਇੱਧਰ ਸੁੱਟਤੀ ਆ। ਇੱਥੇ ਮਾਰੀ ਹੁੰਦੀ ਤੇ ਮੈਂ ਹੀ ਹੋ ਗਿਆ ਸੀ, ਉਹਨੂੰ ਤਾਂ ਹੱਥ ਪਾਉਣ ਦੀ ਲੋੜ ਨਹੀਂ ਪੈਣੀ।
ਉਹ ਗਿਆ ਵੀ ਉਹਦਾ ਮੈਂ ਟੱਚ ਤੇ ਬੜਾ ਜਿੱਦਾਂ ਮੰਨ ਉਹ ਗਿਆ ਵੀ ਆਪਣੇ
ਉਹ ਗਿਆ ਵੀ ਤਕਨੀਕ 'ਚ ਹੀ ਉਹ ਗਿਆ ਤਾਂ ਉਹ ਆਪਦੀ ਝਾਕ 'ਚ ਹੀ, ਉਹ ਵਧੀਆ ਸੀ, ਉਹ ਟਿਕਾਣੇ ਗਿਆ ਆਪਦੇ, ਪੂਰੀ ਸਿਆਣਪ 'ਚ ਪੂਰਾ ਵਧੀਆ ਜੱਫਾ ਪਾਉਣਾ ਸੀ। ਜੇ ਇੱਧਰ
ਪਰ ਤੁਸੀਂ ਉਹ ਕੰਮ ਕਰ ਗਏ ਨਾ ਜਿੱਦਾਂ ਮੰਨ ਲਓ ਤੁਸੀਂ।
ਹੁਣ ਦਵਾਬੇ 10 ਸਾਲ ਖੇਡਣ ਦਾ ਫਾਇਦਾ ਤੇ ਲੈਣਾ ਪੈਣਾ ਕਿ ਨਹੀਂ?
ਇਹ ਤਾਂ ਗੱਲ ਹੈ।
ਨਹੀਂ, ਸੋਮਨ ਭਾਣ ਵੀ ਹੁੰਦਾ ਯਾਰ, ਤਾਂ ਖਾਲੀ ਹੁੰਦੇ ਬਹੁਤੇ ਨੂੰ ਕਿਤੇ ਆਹ ਟੱਚ ਸਿੱਧਾ ਨਾਲੇ ਤੂੰ ਸਪੀਡੀ ਆ।
ਤਕਰੀਬਨ ਉਸਤਾਦ ਕਿੱਥੋਂ ਭਲਵਾਨ ਨੇ ਉਹ ਬਚਾਇਆ ਨਾ, ਮੰਨ ਲਾ ਜੇ ਹੋਰ ਰੇਡਰ ਹੁੰਦਾ ਤਾਂ ਜੱਫਾ ਸੀ।
ਆਹੋ।
ਹੁਣ ਇੱਥੇ ਮੰਨ ਲਾ ਤੇਰਾ ਕੰਨੀ ਤੇ ਨਹੀਂ ਵੱਜਾ, ਇੱਥੇ ਆ ਦੋ ਤੇ ਮਾਰ ਲੇਗਾ। ਜੇ ਤੂੰ ਹੋਇਆ ਹੀ ਐ, ਆਪਸ਼ਨ ਹੀ ਖਤਮ ਹੋਈ ਨਹੀਂ ਤੇਰੇ ਕੋਲ ਤਾਂ।
ਤੇ ਸਾਰੇ ਆਪਣੇ ਚਲਾ ਮਾਲਵਾ ਦੁਆਬੇ ਵਾਲੇ ਤੇ ਜਾਫੀ ਤੈਨੂੰ ਪਤਾ ਇੱਥੋਂ ਐਂ ਹੀ ਕਰ ਲੈਂਦੇ ਆ ਤੇ ਮਾਮੇ ਉਹਦਾ ਲੰਮਾ ਹੋਣੀ ਨਹੀਂ ਦਿੰਦੇ ਉਹਨਾਂ ਨੇ।
ਆਪਣੇ ਅਜੇ ਹੈ ਥੋੜਾ ਬਹੁਤਾ ਮਾਸਾ ਬਾਹਾਂ ਲੰਮੀਆਂ ਕਰ ਲਈਆਂ, ਉਹ ਤੇ ਬਹੁਤੇ ਨਾਲ ਜੁੜ ਜਾਂਦੇ
ਹਾਂ, ਆਪਾਂ ਬਾਹਾਂ ਲੰਮੀਆਂ ਕਰ ਲੈਂਦੇ ਨਾਲ ਜੁੜ ਪਾਈਏ, ਮੈਚ ਪਲਟ ਗਿਆ।
ਸਹੀ ਆ। ਹਾਂ, ਅਸੀਂ ਵੀ ਤਾਂ ਹੀ ਪਹਿਲਾਂ ਪਾ ਗਏ ਆ ਵੀ ਅਸੀਂ ਇੱਕ ਦੂਜੇ ਦੇ ਪਾਉਣ ਪਏ ਆ, ਜੇ ਮੰਨ ਲਓ ਵੀ ਆਪ ਨਹੀਂ ਲੱਗਿਆ।
ਦੇਈਦਾ। ਹਾਂ, ਤੁਸੀਂ ਇੱਕ ਦੂਜੇ ਦੇ ਪੈ ਤੁਸੀਂ ਪਿੱਛੇ ਹਟ ਗਏ ਆ, ਤੂੰ ਦੋ ਤੋਂ ਫੜੀ ਗਿਆ, ਤਿੰਨ ਤੋਂ ਫੜੀ ਗਿਆ, ਜੱਫੇ ਪੈ ਗਏ ਸਾਰੇ।
ਹਾਂ, ਤਿੰਨ ਤੋਂ ਬੜੀ ਗਏ। ਹਾਂ, ਤੇ ਜੇ ਅਸੀਂ ਆਪ ਆਪਣਾ ਪਾਉਂਦੇ ਤੇ ਕਿੱਥੇ ਗੱਲ ਬਣਨੀ।
ਜੇ ਆਪੋ ਆਪਣਾ ਪਾਉਂਦੇ ਨਹੀਂ ਪੈਣੇ। ਆਪੋ ਇੱਧਰ ਪਰਲੇ ਬੰਨੇ।
ਹਾਂ, ਬੜਾ ਨੁਕਰੇ।
ਇੱਧਰ ਨਹੀਂ, ਇੱਥੇ ਨਹੀਂ ਆਓ, ਉੱਥੇ ਮੈਂ ਜਿਹੜਾ ਹੋਲਡ ਤੇ
ਤੁਸੀਂ ਕਿਹਾ ਵੀ ਜੱਫਾ ਵਾ। ਨਹੀਂ, ਉਹ ਨੁੱਕਣ ਪਾਣਾ 9 ਕਬੱਡੀਆਂ ਤੇ 8 ਰੌਲੇ ਹੀ ਕੋਈ ਜੱਫਾ ਵਾਪਸ ਹੀ ਦਿੱਤਾ ਜੀ।
ਤੈਨੂੰ ਮੈਂ ਗਰਾਊਂਡ 'ਚ ਕਹਿਣ ਡਿਆ ਨਾ ਜਦੋਂ ਮੈਂ ਤੈਨੂੰ
ਇੱਕੋ ਕੇ ਦੋ ਹੀ ਸੇਮ ਮੁੜਿਆ ਮੇਰੇ ਹਿਸਾਬ ਨਾਲ।
ਉਹ ਵੀ ਤੁਸੀਂ ਬਾਹਰ ਲੱਗ ਗਏ ਹੋਣੇ ਕਿਤੇ।
ਸਹੀ।
ਜਾ ਆਵਾਜ਼ ਮਾਰ ਕੇ ਲਿਆ ਉਹਨੂੰ
ਬੀਬੀ ਜੀ ਦਿਓ ਗਲਾ।
ਇਹਦੀ ਤੁਹਾਡਾ ਯਾਰ ਆ ਗਏ ਭਲਵਾਨ ਆਵਾਜ਼ ਮਾਰਨ ਦਿਆ ਜੇ।
ਨਹੀਂ, ਅੱਜ ਖੇਡਿਆ, ਅੱਜ ਤੇ ਬਣਦਾ ਕੋਈ ਗੱਲ ਨਹੀਂ।
ਗੱਲ ਸੁਣੋ ਪਹਿਲਾਂ ਇਹਦੀ।
ਹਾਂਜੀ ਹਾਂਜੀ,
ਖੇਡਿਆ ਤਾਂ ਹੈਗਾ ਮੈਂ, ਦੋ ਰੇਡਾਂ ਪਾਈਆਂ, ਦੋਵੇਂ ਜੱਫੇ।
ਬੈਸਟ। ਕੋਈ ਨਹੀਂ, ਕੋਈ ਨਹੀਂ ਬੋਲੋ, ਕੋਈ ਨਹੀਂ, ਮਿਹਨਤ ਇਦਾਂ ਹੀ ਆ।
ਤੇ ਹਾਂ ਵੇਲਾ ਜੇ ਲੈ।
ਸਾਡੇ ਘਰ ਜੁੱਤੀ ਫਰੀ ਆ, ਸਾਡਾ ਨਹੀਂ ਵੇਖਿਆ ਜੀ।
ਆ ਵੇਲਾ, ਚਾਰ ਜੱਫੇ ਲਾਈ ਇਹਨੇ।
ਆਹੋ, ਜੱਫੇ ਤੇ ਜੱਫੇ ਤੇ ਦੱਸ।
ਚਾਰ ਜੱਫੇ ਲਾ। ਹਾਂ, ਚਾਰ ਜੱਫੇ ਉਹ ਦੱਸ ਯਾਰ, ਕਿਆ ਆਲਰਾਊਂਡਰ ਬਣਿਆ ਫਿਰਦਾ ਅੱਜ।
ਆਹੋ, ਆਲ ਰਾਊਂਡਰ ਬਣਿਆ ਇਹ ਬੰਦੇ ਨਹੀਂ ਹੈਗੇ, ਠੀਕ ਹੈ।
ਦੀ ਨਾਲ ਗਿਆ ਖੇਡਣ ਜਾਣਾ।
ਹਾਂਜੀ, ਫਾਇਦਾ ਹੀ ਨਹੀਂ ਕੀ ਹੈ।
ਉਸਤਾਦ ਤਾਈਓ ਆਪਣੇ ਬੱਧੇ ਆ ਨਾ, ਰੂਲ ਬੱਧੇ ਆ ਤੇ ਇੱਥੋਂ ਤੱਕ ਅਜੇ ਤੱਕ ਹੈਗੇ ਜੇ।
ਬਸ।
ਜੇ ਰੂਲ ਨਾ ਨਾ ਹਣ ਬੰਦੇ ਦਾ ਰੂਲ ਨਾ ਹੋਵੇ ਤੇ ਬੰਦਾ ਸਾਲ, 2 ਸਾਲ, 3 ਸਾਲ
ਨਹੀਂ ਕੁਛ ਉਹ ਨਹੀਂ, ਇਹ
ਚਾਦਰ ਬਣਦਾ ਆ।
ਉਹਨੇ ਚਮਾ ਵਾ। ਤੇ ਜਿੱਦਾਂ ਤੁਸੀਂ ਪੂਰਾ ਟੈਂ ਆਪਣਾ ਕਰਦੇ ਜੇ, ਧਿਆਨ ਰੱਖਦੇ ਜੇ, ਜਿਹੜਾ ਬੰਦਾ ਹੋਰ ਵੀ ਤੁਸੀਂ ਵੇਂਦੇ ਜੇ, ਉਹ ਤੁਰਿਆ ਫਿਰਦਾ ਲੋਕਾਂ ਨਾਲ, ਉਹ ਬਾਅਦ ਚ ਉਦਾਂ ਦਾ ਉਦਾਂ ਦਾ ਹੋ ਜਾਂਦਾ।
ਜਾਂਦਾ ਨਹੀਂ ਮੈਂ ਕਦੇ, ਬਸ ਜਾਈਦਾ ਆ।
ਜਿਹੜਾ ਮਿਹਨਤ ਲਾ ਲੈਂਦਾ ਤਾਂ ਕੋਈ ਨਾ ਕੋਈ ਬਣ ਜਾਂਦਾ।
ਮੈਂ ਆਸਟ੍ਰੇਲੀਆ ਤੋਂ ਜਦੋਂ ਦਾ ਆਇਆ, ਮੇਰੀਆਂ ਇੱਕ ਦੋ ਹੀ ਛੁੱਟੀਆਂ ਹੋਣੀਆਂ ਸਵੇਰ ਦੀਆਂ।
ਯਾਰ, ਮੈਂ ਵੇਹਣਾ ਰੋਜ਼ ਤੁਹਾਡੀ ਸਨੈਪਚੈਟ
ਜਾਣਾ ਆਉਣਾ ਮੈਂ
ਤੇ ਤਾਈਓ ਗਰਾਊਂਡਾਂ 'ਚ ਵੀ ਫਿਰ ਆਂਦੇ ਨਾ ਜੱਫਾ ਨਹੀਂ ਪੈਣ ਡਿਆ, ਇਸੇ ਕਰਕੇ ਹੀ ਹੈ।
ਆ।
ਜਿੰਨੇ ਤੁਰਿਆ ਫਿਰਨਾ ਵਾ, ਉਹਨੇ ਬਾਅਦ ਚ ਆਖਣਾ ਲੱਗਦੇ ਹੀ ਆ।
ਫੁੱਟ ਪਾ ਬਾਕੀਆਂ ਲੀਡਰਾਂ ਨੂੰ ਲੱਗਦੇ ਆ, ਸਾਲਾ ਫੁੱਟ ਵਰਕ ਰਲਦਾ ਨਹੀਂ ਨਾਲ ਕੁੜੀ
ਸਵੇਰੇ
ਹੋਰ ਕੀ।
ਵਾ।
ਸਵੇਰੇ ਪੱਕਾ। ਮੈਂ ਅੱਜ ਕੱਲ ਵੀ ਪਰਸੋਂ ਵੀ ਆ ਪੱਟੀ ਸਾਡਾ ਪਰਸੋਂ ਵੱਡਾ ਮੈਚ ਸੀ,
ਮੈਂ ਵੇਹਣਾ ਰੋਜ਼ ਜਿਉਂ ਤੇ ਸੰਦੀਪ ਦੀ ਮੈਂ ਵੇਹਣਾ ਰੋਜ਼, ਮੈਂ ਸਨੈਪਚੈਟ ਤੇ ਵੇਹਣਾ ਪੱਟੀ।
ਸਾਡੇ ਜਿਹੜੇ ਸਾਡੇ ਤੋਂ
ਰੋਨਾਲਡੋ।
ਪਰਸੋਂ ਹੀ ਪਰਸੋਂ ਸਾਡਾ ਵੱਡਾ ਮੈਚ ਸੀ, ਤਾਂ ਵੀ ਆਪਾਂ ਮਿਹਨਤ 5 ਵਜੇ ਫੇਰ ਉੱਥੇ
ਪੱਟੀ ਖੇਡ ਕੇ ਤੜਕੇ ਤੁਸੀਂ 5 ਵਜੇ ਨੂੰ ਫੇਰ ਲਾ ਲਈ। ਮੈਂ ਵੇਹਣਾ ਰੋਜ਼।
ਬਜ਼ੁਰਗਾਂ ਦੇ ਤਾਂ ਸਹੀ ਆ ਵੀ ਮਿਹਨਤ ਤੋਂ ਬਗੈਰ ਕੱਖ ਵੀ ਨਹੀਂ ਆ।
ਰੋਨਾਲਡੋ ਨੇ ਉਸਤਾਦ ਜੀ ਰਿਕਾਰਡ ਤੋੜਤਾ।
ਇਹ ਵੀ ਕਬੱਡੀ ਏਦਾਂ ਦੀ।
ਰੋਨਾਲਡੋ ਨੇ ਆ YouTube ਦੇ ਚੈਨਲ ਉਹਨਾਂ ਨੇ ਤਰਲੇ ਮਾਰੇ ਵਿਚਾਰੇ ਦੇ ਵੀ ਨਾ ਖੋਲੀ, ਉਹਨੇ ਖੋਲ ਲਿਆ ਕਮਲੇ ਨੇ ਤੇ ਤਿੰਨਾਂ ਦਿਨਾਂ 'ਚ ਉਹਦਾ 40 ਮਿਲੀਅਨ ਤੋਂ
ਉਹਦੇ ਕੰਮ ਹੀ
12 ਘੰਟਿਆਂ ਚ ਹੋ ਗਿਆ ਦੂਜਾ, ਸਾਰੇ ਬਟਨ ਆ ਗਏ 12 ਘੰਟਿਆਂ ਚ ਉਹਨੂੰ।
ਟੱਪ ਗਏ। ਉਹ 29 ਮਿੰਟਾਂ 'ਚ ਸਿਲਵਰ ਪਲੇ ਬਟਨ ਤੇ ਘੰਟੇ 'ਚ ਦੂਜਾ ਗੋਲਡ,
ਯਾਰ ਉਹਦੇ ਤਾਂ ਫੈਨ ਫੋਲੋਇੰਗ ਹੀ ਬਾਹਲੀ ਸੀ ਕੰਮ
ਉਹਦੇ ਛੱਡ
11 ਘੰਟਿਆਂ 'ਚ ਡਾਇਮੰਡ ਆ ਗਿਆ।
ਉਹਨੂੰ ਬੜਾ ਚਿਰ YouTube ਵਾਲਿਆਂ ਨੇ ਰੋਕਿਆ ਸੀ ਵੀ ਤੂੰ ਨਹੀਂ ਬਣਾਉਣਾ।
1040, 1000 ਤੇ 40 ਕਰੋੜ ਦੇ ਉਹਦੇ ਲੱਤਾਂ ਦਾ, 50 ਕਰੋੜ ਦਾ ਖਣੀ ਲੱਤਾਂ ਦਾ ਬੀਮਾ ਹੈ, 1050 ਕਰੋੜ।
ਹਾਂਜੀ, ਉਹ ਰੋਨਾਲਡੋ ਨੂੰ ਆਹੋ ਇੰਸ਼ੋਰੈਂਸ ਬੜਾ ਚਿਰ ਉਹਨੂੰ YouTube ਵਾਲਿਆਂ ਕਿੱਦਾਂ ਨਹੀਂ ਕੀਤਾ ਹੁੰਦਾ ਵੀ ਤੂੰ ਪੇ
ਹਾਂ, ਬੜਾ ਚਿਰ ਉਹਨਾਂ ਨੇ ਬੜਾ ਚਿਰ ਰਿਕੁਐਸਟ ਕਰ ਛੱਡੀ, ਉਹਨੇ ਹੁਣ ਬਣਾ ਲਿਆ ਆਪਣਾ।
ਮੈਂ ਨਾ ਲੋਕ ਉਹ
ਵੇਲੇ ਇਹੋ ਜਿਹੀ ਵੀ ਦੁਨੀਆ ਹੈਗੀ ਭੈ ਜੋ ਸੌਫਟਵੇਅਰ ਵਾਲੇ ਤਰਲੇ ਮਾਰਦੇ।
ਪਰ ਪ੍ਰੋਬਲਮ ਇਹ ਨਾ ਹੁਣ 40 ਮਿਲੀਅਨ ਡਾਲਰ, 40 ਮਿਲੀਅਨ ਵਿਊ ਉਹਦਾ ਤੇ ਦਿਨ ਦਾ ਕਿੱਥੇ ਜਾਣਾ ਕੰਮ ਪੈਸਿਆਂ ਦਾ।
ਜੀ 600 ਮਿਲੀਅਨ ਤੇ ਇੰਸਟਾ।